ਤੇ ਸਰ, ਅਸੀਂ ਕੋਟ ਖਾਲਸਾ ਇੰਦਰਾ ਕਲੋਨੀ 7 ਨੰਬਰ ਗਲੀ 'ਚ ਰਹਿੰਦੇ ਹਾਂ। ਅੱਜ ਤੋਂ 6 ਮਹੀਨੇ ਪਹਿਲਾਂ ਵੀ ਮੈਂ ਪ੍ਰੈਗਨੈਂਟ ਸੀ। ਜਦੋਂ ਵੀ ਅਸੀਂ ਗੱਡੀ ਹਨੇਰੇ ਸਵੇਰੇ ਲੰਘਾਉਂਦੇ ਸੀ, ਅੱਗੋਂ ਮੋਟਰਸਾਈਕਲ ਨਹੀਂ ਸੀ ਪਰੇ ਕਰਦਾ ਹੁੰਦਾ। ਪਰ ਹਮੇਸ਼ਾ ਅਸੀਂ ਪਰੇ ਕਰ ਦਿੰਦੇ ਹੁੰਦੇ ਸੀ ਤੇ ਪਰ ਲਾ ਲਾ ਕੇ ਸਾਨੂੰ ਗਾਲਾਂ ਕੱਢਦਾ ਹੁੰਦਾ ਸੀ ਕਿ ਮੈਂ ਨਹੀਂ ਪਰੇ ਕਰਨਾ ਮੋਟਰਸਾਈਕਲ। ਉਸ ਤੋਂ ਬਾਅਦ ਸਰ, ਰਾਤੀ ਅਸੀਂ ਪਾਰਟੀ ਤੋਂ, ਫੰਕਸ਼ਨ ਤੋਂ ਆ ਰਹੇ 9:30 ਵਜੇ ਤੇ ਅਸੀਂ ਬੜੇ ਹਾਰਨ ਮਾਰੇ, ਆਪਣੇ ਕੈਮਰਿਆਂ ਦੇ ਵੇਖਣ ਦੇ ਬਾਵਜੂਦ ਵੀ ਉਹਨੇ ਆਪਣਾ ਗੇਟ ਨਹੀਂ ਖੋਲ੍ਹਿਆ। ਤੇ ਅਸੀਂ ਹੌਲੀ ਜਿਹੀ ਗੱਡੀ ਲੰਘਾਈ ਤੇ ਮੋਟਰਸਾਈਕਲ ਉਹਦਾ ਗਿਆ ਡਿੱਗ। ਤੇ ਜਦੋਂ ਡਿੱਗ ਗਿਆ, ਫਿਰ ਆ ਕੇ ਸਾਡੇ ਘਰੇ ਗਾਲੀ ਗਲੋਚ ਕਰਨ ਲੱਗ ਗਿਆ ਕਿ ਹੁਣ ਪਿਓ ਦਾ ਹੈ ਤੇ ਹੁਣ ਇੱਧਰ ਆ, ਤੂੰ ਪਿਓ ਦਾ ਮੋਟਰਸਾਈਕਲ ਸੁੱਟ ਕੇ ਆਇਆ ਵੇਂ। ਗਾਲਾਂ ਗਲੋਚ ਕਰਨ ਲੱਗ ਗਿਆ। ਉਸ ਤੋਂ ਬਾਅਦ ਉਹਦੀ ਵਹੁਟੀ ਸੰਗਲੀ ਕੁੱਤੇ ਦੀ ਖੋਲ੍ਹ ਕੇ ਤੇ ਉਹਨੇ ਮੇਰੇ ਸਿਰ 'ਚ ਮਾਰ ਦਿੱਤੀ ਆ। ਤੇ ਉਸ ਤੋਂ ਬਾਅਦ ਲੜਾਈ ਝਗੜਾ ਸਰ ਸ਼ੁਰੂ ਹੋ ਗਿਆ ਵਾ ਤੇ ਦਰਖਾਸ਼ਾਂ ਦੋਵਾਂ ਧਿਰਾਂ ਵੱਲੋਂ ਦਿੱਤੀਆਂ ਗਈਆਂ ਵਾ। ਮੇਰੇ ਸੱਟਾਂ ਗੁੱਝੀਆਂ ਨੇ। ਉਸ ਤੋਂ ਬਾਅਦ ਸਰ, ਉਹਨਾਂ ਨੇ ਜਾ ਕੇ, ਚਲੋ ਸਵੇਰੇ ਅਸੀਂ ਲੇਡੀਜ਼ ਘਰੇ ਸੀ ਸਵੇਰੇ 10-11 ਵਜੇ ਤੇ ਦੋ ਮੇਰੀਆਂ ਭਣੇਵੀਂ ਤੇ ਭਤੀਅ ਤੇ ਇੱਕ ਮੈਂ ਸੀ। ਤੇ ਜਾ ਕੇ ਇਹਨਾਂ ਰੋੜੇ ਮਾਰ ਕੇ, ਦਾਤਰ ਕਿਰਪਾਨਾਂ ਲੈ ਕੇ ਆਏ ਸੀ ਮੁੰਡੇ 60 ਜਾਣੇ ਤੇ ਸਾਡੀ ਸਾਰੀ ਗੱਡੀ ਵੜਤੀ ਆ ਤੇ ਸਾਡੀਆਂ ਕੰਧਾਂ ਵੱਢੀਆਂ, ਗੇਟ ਤੇ ਮਾਰੇ ਗਏ। ਸਰਕਾਰੀ ਗੇਟ ਆ ਉੱਥੇ ਤੇ ਸਰਕਾਰੀ ਗੇਟਾਂ ਤੇ ਵੀ ਮਤਲਬ ਵੀ ਵਾਰਦਾਤ ਹੋਈ ਆ। ਤੇ ਮੁੰਡੇ ਲਿਆ ਕੇ ਤੇ ਉਹਨਾਂ ਨੇ ਸਾਨੂੰ ਮਤਲਬ ਗਾਲੀ ਗਲੋਚ ਕਰਕੇ ਤੇ ਸਾਡੀ ਗੱਡੀ, ਸਾਡਾ ਨੁਕਸਾਨ ਬਹੁਤ ਕੀਤਾ ਵਾ। ਭਾਵੇਂ ਸਾਰੇ ਮੁਹੱਲੇ ਵਾਲਿਆਂ ਨੂੰ ਪੁੱਛੋ ਕਿ ਅਸੀਂ ਨਵੇਂ ਘਰੇ ਅਸੀਂ ਫੰਕਸ਼ਨ ਰੱਖਿਆ ਸੀ ਬੇਟੇ ਦਾ ਤੇ ਪਰ ਇਹਨਾਂ ਨੇ ਕਲੇਸ਼ ਬਹੁਤ ਪਾਇਆ ਸਰ। ਹਾਂਜੀ, ਹਾਂਜੀ, ਉਹ ਤੋਂ ਸਾਨੂੰ ਬਹੁਤ ਖਤਰਾ ਵਾ।
ਖਤਰਾ ਤੁਹਾਨੂੰ?
ਸਾਨੂੰ ਕਿਤੇ ਵੀ ਮਤਲਬ ਜਿਹੜਾ ਅੱਜ ਘਰ ਲਿਆ ਕੇ ਮੁੰਡੇ ਪਾ ਸਕਦਾ, ਉਹ ਕਿਤੇ ਵੀ ਸਾਨੂੰ ਦੋਵਾਂ ਜੀਆਂ ਨੂੰ ਕੋਈ ਵੀ ਸਾਡਾ ਨੁਕਸਾਨ ਕਰ ਸਕਦਾ। ਸਾਨੂੰ ਬਹੁਤ ਜ਼ਿਆਦਾ ਉਹਦੇ ਤੋਂ ਖਤਰਾ ਵਾ ਸਰ।
ਪੁਲਿਸ ਕੰਪਲੇਂਟ ਕੀਤੀ ਹੈ?
ਹਾਂਜੀ, ਪੁਲਿਸ ਕੰਪਲੇਂਟ ਕੀਤੀ ਆ ਰਾਤੀ ਵੀ, ਪਰ ਅਜੇ ਤੱਕ ਉਹ ਬੰਦੇ ਕਾਨੂੰਨੀ ਕਾਰਵਾਈ ਤੋਂ ਬਾਹਰ ਆ, ਉਹਨਾਂ ਨੂੰ ਅਰੈਸਟ ਨਹੀਂ ਕਰਨ ਦੇ। ਹਾਂਜੀ।
ਕੀ ਹੋਣਾ ਚਾਹੀਦਾ?
ਹਾਂਜੀ ਸਰ, ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ। ਸਾਡਾ ਨੁਕਸਾਨ ਬਹੁਤ ਕੀਤਾ ਵਾ, ਸਾਨੂੰ ਸੱਟਾਂ ਵੀ ਲੱਗੀਆਂ ਨੇ ਤੇ ਸਾਡਾ ਨੁਕਸਾਨ ਬਹੁਤ ਹੋਇਆ। ਮੇਰਾ ਆਪਰੇਸ਼ਨ ਹੋਇਆ ਸਰ, ਬੇਟਾ ਹੋਇਆ ਵਾ ਤੇ ਆਪਰੇਸ਼ਨ ਹੋਇਆ ਵਾ ਤੇ ਸਾਡਾ ਨੁਕਸਾਨ ਬਹੁਤ ਸਾਡੇ ਘਰ ਦਾ ਕੀਤਾ ਗਿਆ ਉਹਨਾਂ ਨੇ। ਸਾਨੂੰ ਕਿਤੇ ਵੀ ਡਰ ਆ ਉਹਨਾਂ ਤੋਂ। ਹੁਣ ਵੀ ਲਲਕਾਰਨ ਡੇ ਆ ਵੀ ਅਸੀਂ ਕੁਛ ਵੀ ਕਰ ਸਕਦੇ ਹਾਂ। ਹਾਂਜੀ ਸਰ।
ਹੈਲੋ।
ਇਹ ਕੋਈ ਰਾਤ ਦੇ ਸਮੇਂ ਕੋਈ ਝਗੜਾ ਹੋਇਆ ਦੋਵਾਂ ਧਿਰਾਂ ਦਾ, ਕੋਈ ਮੋਟਰਸਾਈਕਲ ਤੇ ਵਾਹੀਕਲ ਕੋਈ ਗੱਡੀ ਕੱਢਣ ਤੋਂ। ਉਸ ਚੀਜ਼ ਤੋਂ ਰਾਤ ਦੋਵਾਂ ਧਿਰਾਂ ਦੇ ਉਹ ਝਗੜੇ ਦੇ ਸਾਡੇ ਕੋਲ ਬੀਬੀ ਬਲਜਿੰਦਰ ਕੌਰ ਇੱਕ ਆਏ ਸੀ ਤੇ ਦੂਸਰੇ ਬੰਨੇ ਉਹ ਸੁਖਵਿੰਦਰ ਸਿੰਘ ਆਏ ਸੀ। ਇਹਨਾਂ ਦਾ ਉਹਦੇ ਵੀ ਸਿਰ ਦੇ ਵਿੱਚ ਸੱਟ ਲੱਗੀ ਤੇ ਇਹਨਾਂ ਦੇ ਵੀ ਸਿਰ 'ਚ ਸੱਟਾਂ ਲੱਗੀਆਂ ਨੇ ਗੁੱਝੀਆਂ ਜੀ। ਉਸ ਸੰਬੰਧੀ ਇਹਨਾਂ ਨੂੰ ਡਾਕਟ ਕੱਢ ਕੇ ਦੇ ਦਿੱਤਾ ਗਿਆ ਸੀ ਤੇ ਮੌਕੇ ਦੇ ਜਿਹੜਾ ਰਾਤ ਜ਼ਿਆਦਾ ਹੋਣ ਕਰਕੇ ਤੇ ਮੁਲਾਜ਼ਮ ਤੇ ਭੇਜੇ ਗਏ ਸੀ, ਪਰ ਡਾਕਟ ਕੱਟਣ ਤੋਂ ਬਾਅਦ ਤੇ ਸਵੇਰੇ ਫਿਰ ਇਹੋ ਗੱਲ ਹੋ ਗਈ, ਦੁਬਾਰਾ ਫਿਰ ਇਹ ਝਗੜ ਪਏ ਆਪਸ ਦੇ ਵਿੱਚ। ਤੇ ਜਿਹੜਾ ਬਲਜਿੰਦਰ ਸਿੰਘ ਆ ਤੇ ਇਹਨਾਂ ਸੁਖਵਿੰਦਰ ਸਿੰਘ ਨੂੰ ਦੱਸਣ ਦੇ ਮੁਤਾਬਕ ਵੀ ਇਹਨਾਂ ਦੇ ਘਰ ਜਾ ਕੇ ਦੁਬਾਰਾ ਉਹਨਾਂ ਦਾ ਮੋਟਰਸਾਈਕਲ ਦੀ ਭੰਨਤੋੜ ਕਰ ਦਿੱਤੀ ਆ।
ਗੱਡੀ ਕਿਹੜੀ ਤੁਹਾਡੀ ਜੀ? ਸਵਿਫਟ ਗੱਡੀ। ਸਵਿਫਟ ਗੱਡੀ ਦੀ ਕੋਈ ਭੰਨ ਤੋੜ ਇਹਨਾਂ ਆਂਦੇ ਜੀ ਕੀਤੀ ਹੈ ਜੀ ਆ ਕੇ। ਉਸ ਸੰਬੰਧੀ ਵੀ ਮੁਲਾਜ਼ਮ ਸੁਬਹ ਸਵੇਰੇ ਭੇਜੇ ਸੀ। ਹੁਣ ਥੋੜਾ ਇੱਕ ਤਫਤੀਸ਼ ਦੇ ਵਿੱਚ ਮੈਂ ਮਸ਼ਰੂਫ ਹਾਂ ਤੇ ਸ਼ਾਮ ਤੱਕ ਜੇ ਜੇ ਰਿਜ਼ਲਟ ਆਉਂਦੇ, ਉਹਦੇ ਮੁਤਾਬਕ ਕਾਰਵਾਈ ਕਰ ਦਿੱਤੀ ਜਾਊਗੀ ਜੀ। ਮੌਕਾ ਸਾਰਾ ਵੈਰੀਫਾਈ ਕੀਤਾ ਜਾ ਰਿਹਾ।
ਵੱਟੇ ਪਾੜੇ।
ਜੋ ਵੀ ਸਾਹਮਣੇ ਗੱਲ ਆਈ, ਉਹਦੇ ਮੁਤਾਬਕ ਕਾਰਵਾਈ ਕਰ ਦਿੱਤੀ ਜਾਊਗੀ। ਠੀਕ ਹੈ ਜੀ। ਇਹ ਦਰਖਾਸਤਾਂ ਦਿੱਤੀਆਂ ਗਈਆਂ ਨੇ, ਉਹ ਕਾਰਵਾਈ ਕਰ ਰਹੇ ਨੇ ਜੀ।